ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਇਹ ਡੁੱਬ ਜਾਏਗੀ ਜਿੰਦ ਨਿਮਾਣੀ ਜੇ ਨਾ ਪਾਰ ਲੰਘਾਇਆ ਦਾਤਿਆ, ਜੇ ਨਾ ਪਾਰ ਲੰਘਾਇਆ। ਡੁੱਬ ਜਾਏਗੀ ਜਿੰਦ ਨਿਮਾਣੀ ਜੇ ਨਾ ਪਾਰ ਲੰਘਾਇਆ ਦਾਤਿਆ, ਜੇ ਨਾ ਪਾਰ ਲੰਘਾਇਆ।
ਡੁੱਬ ਜਾਏਗੀ ਜਿੰਦ ਨਿਮਾਣੀ ਜੇ ਨਾ ਪਾਰ ਲੰਘਾਇਆ ਦਾਤਿਆ, ਜੇ ਨਾ ਪਾਰ ਲੰਘਾਇਆ। ਡੁੱਬ ਜਾਏਗੀ ਜਿੰਦ ਨਿਮਾਣੀ ਜੇ ਨਾ ਪਾਰ ਲੰਘਾਇਆ ਦਾਤਿਆ, ਜੇ ਨਾ ਪਾਰ ਲੰਘਾਇਆ।
ਇਹ ਹੱਥ ਜੋੜ ਫਰਿਆਦ ਕਰਨ ਨੂੰ ਤੇਰੇ ਦਰ ਤੇ ਆਇਆ ਦਾਤਿਆ, ਤੇਰੇ ਦਰ ਤੇ ਆਇਆ। ਹੱਥ ਜੋੜ ਫਰਿਆਦ ਕਰਨ ਨੂੰ ਤੇਰੇ ਦਰ ਤੇ ਆਇਆ ਦਾਤਿਆ, ਤੇਰੇ ਦਰ ਤੇ ਆਇਆ।
ਹੱਥ ਜੋੜ ਫਰਿਆਦ ਕਰਨ ਨੂੰ ਤੇਰੇ ਦਰ ਤੇ ਆਇਆ ਦਾਤਿਆ, ਤੇਰੇ ਦਰ ਤੇ ਆਇਆ। ਹੱਥ ਜੋੜ ਫਰਿਆਦ ਕਰਨ ਨੂੰ ਤੇਰੇ ਦਰ ਤੇ ਆਇਆ ਦਾਤਿਆ, ਤੇਰੇ ਦਰ ਤੇ ਆਇਆ।
ਮੇਰੀ ਆਸ ਪੁਜਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਇਹ ਚਾਰ ਚੁਫੇਰੇ ਹਨੇਰਾ ਦਿਸਦਾ, ਕਿੱਧਰ ਨੂੰ ਤੁਰ ਜਾਵਾਂ ਦਾਤਿਆ, ਕਿੱਧਰ ਨੂੰ ਤੁਰ ਜਾਵਾਂ। ਚਾਰ ਚੁਫੇਰੇ ਹਨੇਰਾ ਦਿਸਦਾ, ਕਿੱਧਰ ਨੂੰ ਤੁਰ ਜਾਵਾਂ ਦਾਤਿਆ, ਕਿੱਧਰ ਨੂੰ ਤੁਰ ਜਾਵਾਂ।
ਚਾਰ ਚੁਫੇਰੇ ਹਨੇਰਾ ਦਿਖਦਾ, ਕਿੱਧਰ ਨੂੰ ਤੁਰ ਜਾਵਾਂ ਦਾਤਿਆ, ਕਿੱਧਰ ਨੂੰ ਤੁਰ ਜਾਵਾਂ। ਚਾਰ ਚੁਫੇਰੇ ਹਨੇਰਾ ਦਿਖਦਾ, ਕਿੱਧਰ ਨੂੰ ਤੁਰ ਜਾਵਾਂ ਦਾਤਿਆ, ਕਿੱਧਰ ਨੂੰ ਤੁਰ ਜਾਵਾਂ।
ਇਹ ਤੇਰੇ ਬਾਝੋਂ ਕੋਈ ਨਹੀਂ ਸੁਣਦਾ, ਕਿਸ ਨੂੰ ਹਾਲ ਸੁਣਾਵਾਂ ਦਾਤਿਆ, ਕਿਸ ਨੂੰ ਹਾਲ ਸੁਣਾਵਾਂ। ਤੇਰੇ ਬਾਝੋਂ ਕੋਈ ਨਹੀਂ ਸੁਣਦਾ, ਕਿਸ ਨੂੰ ਹਾਲ ਸੁਣਾਵਾਂ ਦਾਤਿਆ, ਕਿਸ ਨੂੰ ਹਾਲ ਸੁਣਾਵਾਂ।
ਤੇਰੇ ਬਾਝੋਂ ਕੋਈ ਨਹੀਂ ਸੁਣਦਾ, ਕਿਸ ਨੂੰ ਹਾਲ ਸੁਣਾਵਾਂ ਦਾਤਿਆ, ਕਿਸ ਨੂੰ ਹਾਲ ਸੁਣਾਵਾਂ। ਤੇਰੇ ਬਾਝੋਂ ਕੋਈ ਨਹੀਂ ਸੁਣਦਾ, ਕਿਸ ਨੂੰ ਹਾਲ ਸੁਣਾਵਾਂ ਦਾਤਿਆ, ਕਿਸ ਨੂੰ ਹਾਲ ਸੁਣਾਵਾਂ।
ਮੈਨੂੰ ਚਰਨੀਂ ਲਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਇਹ ਭਵ ਸਾਗਰ ਦੇ ਬੰਧਨ ਕੱਟ ਕੇ ਪਾਰ ਕਰੋ ਸੁਆਮੀ, ਮੈਨੂੰ ਪਾਰ ਕਰੋ ਸੁਆਮੀ। ਭਵ ਸਾਗਰ ਦੇ ਬੰਧਨ ਕੱਟ ਕੇ ਪਾਰ ਕਰੋ ਸੁਆਮੀ, ਮੈਨੂੰ ਪਾਰ ਕਰੋ ਸੁਆਮੀ।
ਭਵ ਸਾਗਰ ਦੇ ਬੰਧਨ ਕੱਟ ਕੇ ਪਾਰ ਕਰੋ ਸੁਆਮੀ, ਮੈਨੂੰ ਪਾਰ ਕਰੋ ਸੁਆਮੀ। ਭਵ ਸਾਗਰ ਦੇ ਬੰਧਨ ਕੱਟ ਕੇ ਪਾਰ ਕਰੋ ਸੁਆਮੀ, ਮੈਨੂੰ ਪਾਰ ਕਰੋ ਸੁਆਮੀ।
ਇਹ ਕਿਰਪਾ ਕਰਕੇ ਬਖਸ਼ੋ ਮੈਨੂੰ ਜੋ ਵੀ ਹੋਈ ਖਨਾਮੀ, ਮੈਥੋਂ ਜੋ ਵੀ ਹੋਈ ਖਨਾਮੀ। ਕਿਰਪਾ ਕਰਕੇ ਬਖਸ਼ੋ ਮੈਨੂੰ ਜੋ ਵੀ ਹੋਈ ਖਨਾਮੀ, ਮੈਥੋਂ ਜੋ ਵੀ ਹੋਈ ਖਨਾਮੀ।
ਕਿਰਪਾ ਕਰਕੇ ਬਖਸ਼ੋ ਮੈਨੂੰ ਜੋ ਵੀ ਹੋਈ ਖਨਾਮੀ, ਹੋਈ ਹੋਈ ਖਨਾਮੀ। ਕਿਰਪਾ ਕਰਕੇ ਬਖਸ਼ੋ ਮੈਨੂੰ ਜੋ ਵੀ ਹੋਈ ਖਨਾਮੀ, ਦਾਤਿਆ ਜੋ ਵੀ ਹੋਈ ਖਨਾਮੀ।
ਮੇਰੀ ਭੁੱਲ ਬਖਸ਼ਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ।
ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ ਡੋਲੇ। ਮੈਨੂੰ ਪਾਰ ਲੰਘਾ ਦਾਤਾ, ਮੇਰੀ ਜਿੰਦ ਨਿਮਾਣੀ
ਡੋਲੇ।